ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 9 ਵਜੇ। ਕਾਹਲੀ ਕਾਹਲੀ ਚ ਉੱਠਿਆ ਬਸ। ਨੀਂਦ ਬਹੁਤ ਆਈ ਜਾਂਦੀ ਹੈ, ਵਾਸੀਆਂ ਆਈ ਜਾਂਦੀਆਂ, ਪਰ ਮੈਨੂੰ ਮਾੜਾ ਜਿਹਾ ਹੈਗਾ ਕੰਮ ਜ਼ਰੂਰੀ। ਚੱਲਦੇ ਆ ਘਰੇ, ਦੇਖਦੇ ਆ ਕੋਈ ਇੱਕ ਅੱਧੀ ਕਾਰ ਖੜੀ ਹੈ ਤਾਂ ਵਿਹਲੀ, ਚੱਕ ਕੇ ਕਾਰ ਫਿਰ ਚੱਲ ਕੇ ਆਉਣੇ ਆ। ਫਿਰ ਉਦੋਂ ਬਾਅਦ ਅੱਜ ਦਿਨ ਵੀ ਖੁੱਲ ਗਿਆ ਵਧੀਆ, ਧੁੱਪ ਧੱਪ ਲੱਗੂਗੀ ਤੇ ਬੱਚੇ ਬੁੱਚੇ ਉਡਾਉਣੇ ਤਾਂ ਹੈ ਨਹੀਂ, ਛੋਟੇ ਬੱਚੇ ਬਾਹਰ ਕੱਢ ਲਾਂਗੇ ਜਾਂ ਤਾਂ ਮਾੜਾ ਮੋਟਾ ਜਿਹਾ ਕੋਈ ਹੋਰ ਕੰਮ ਧੰਦਾ ਕਰ ਲਾਂਗੇ। ਤੇ ਦੇਖਦੇ ਆ ਬਸ ਫਿਰ ਮਾੜਾ ਮੋਟਾ ਮੂੰਹ ਹੱਥ ਧੋ ਕੇ ਤੇ ਮੈਂ ਜਾਵਾਂ। ਚਲੋ ਬਾਬਿਓ, ਚਲੀਏ। ਕਹਿੰਦੇ ਟੀਮ ਵੀ ਪਹੁੰਚੀ ਹੋਈ ਹੈ, ਹੋਈਏ ਬਾਹਰ ਤੇ ਤੁਹਾਨੂੰ ਕਰਾਈਏ ਦਰਸ਼ਨ ਆਪਣੇ ਬੰਦਿਆਂ ਦੇ। Chobber ਮਿਸਿੰਗ ਰਹਿ ਗਿਆ, 2-3 ਦਿਨ ਹੋ ਗਏ, ਇਹਦੇ ਬਿਨਾਂ ਲੋਕ ਉੱਧਰ ਜਾਂਦੇ ਆ। ਬਾਹਲੀ ਡਿਮਾਂਡ ਹੀ ਬਾਹਲੀ ਹੈ ਨਾ। ਹਾਂਜੀ, ਬਣੀ ਫਿਰਦੇ ਹੀ ਕਾਲੀ ਬੋਤਲ। ਭੈਣ ਮਾਈ ਜਾਵੇ ਉਹ ਤੇ ਘੋੜੇ ਮੂੰਹ ਨਾਲ ਪਾਲ ਵਿਦਾ ਹੀ ਕਰਿਆ ਜਾਂਦਾ ਝੰਡੀ ਕੋਲੇ। 4 ਦਿਨ ਹੋ ਗਏ ਉਹਨੂੰ ਉੱਥੇ ਬੈਠੇ ਨੂੰ।
ਮੈਂ ਭੈਣ ਛਤਰੀ ਕਿੱਧਰ ਗਈ, ਲਾਉਂਦਾ ਸੀ।
ਛਤਰੀ ਵੀ ਝੰਡੀ ਕੋਲੇ ਪਈ ਆ, ਘੋੜੇ ਮੂੰਹ ਵੀ 4 ਦਿਨ ਹੋ ਗਏ ਆਪਣਾ ਕਬੂਤਰ ਝੰਡੀ ਕੋਲੇ ਬੈਠਾ ਰਹਿ ਕੇ, ਝਾਲਰ ਵਾਲੀ ਪਿੱਛੇ ਛੱਡ ਕੇ ਆਉਂਦੇ ਸੀ ਉਹਨੂੰ, ਤੇ ਝਾਲਰ ਵਾਲੀ ਨਹੀਂ ਮਿਲੀ ਆਪਣੀ ਬਈ। ਉਹ ਦਿਨ 2 ਦਿਨ ਹੀ ਦਿਸੀ ਉੱਥੇ ਬਸ, ਮਤਲਬ 2 ਦਿਨ ਕਿਹੜੇ, ਇੱਕ ਦਿਨ ਤਾਂ ਇੱਥੇ ਸੀ, ਇੱਕ ਦਿਨ ਉੱਥੇ ਦਿਸੀ, ਉਦੋਂ ਬਾਅਦ ਨਹੀਂ ਪਤਾ ਲੱਗਿਆ ਕਿੱਧਰ ਗਈ ਕਬੂਤਰੀ ਯਾਰ। ਜਾਂ ਤਾਂ ਕਿਸੇ ਡਿੱਗ ਡਿੱਗ ਪਈ ਹੈ ਨਾ, ਕੋਈ ਬਿੱਲੀ ਕੁੱਤਾ ਖਾ ਗਿਆ, ਜਾਂ ਕਿਸੇ ਅਣਜਾਣ ਬੰਦੇ ਨੇ ਫੜ ਫੁੜ ਲਈ, ਤੇ ਜਾਂ ਕਿਸੇ ਨੇ ਕਬੂਤਰਾਂ ਵਾਲੇ ਡੁੱਕ ਲਈ। ਗੱਲਾਂ ਤਿੰਨ ਹੀ ਹੁੰਦੀਆਂ ਇਹ ਵਾ, ਠੀਕ ਹੈ ਕਿ ਨਹੀਂ? ਤੇ ਚਲੋ ਕੋਈ ਨਾ ਯਾਰ। ਹਾਂਜੀ, ਬੁਝਾ ਦਿਓ ਜੀ ਲਾਈਟ, ਬੁਝਾ ਦਿਓ ਜੀ ਲਾਈਟ ਜੀ, chobber ਜੀ। ਮੈਨੂੰ ਲੱਗ ਹੀ ਪਤਾ, ਸਿੱਧਾ ਹੀ ਤੁਰਿਆ ਗਿਆ, ਟਰੇ ਚੱਕ ਕੇ ਮੁੜਿਆ ਆ। ਤੇ ਕੰਮ ਕੀ ਕਿਹਾ ਸੀ ਵੀ ਲਾਈਟ ਬੁਝਾਉਣੀ ਹੈ, ਤੇ ਸਿੱਧਾ ਟਰੇ ਨੂੰ ਪੈ ਗਿਆ ਜਾ ਕੇ। ਅੰਦਰਲੀ ਤਾਂ ਬੁਝੀ ਸੀਗੀ ਹਨਾ, ਬਾਕੀ ਵੀ ਓਕੇ ਆ। ਕਬੂਤਰ ਉਧਰ ਹੀ ਬੈਠੇ ਸੀ ਬੱਲੀ। ਕੱਲ ਆਇਆ ਫਿਰ ਮੈਂ ਪੂਰੀ 10 ਮਿੰਟ। ਉਹ ਤੇਰੀ ਨੂੰ ਓਏ, ਇਧਰੋਂ ਮਾੜਾ ਜਿਹਾ ਓਏ, ਬਣਾ ਦੇ ਤੇਰੀ ਫੋਟੋ ਵੀਡੀਓ। ਵਾਹ ਬਈ ਵਾਹ, ਬਹੁਤ ਖਤਰਨਾਕ ਸਿਰਾ ਲੱਗ ਰਿਹਾ ਮੁੰਡਿਆ। ਹਾਂ, ਹਾਂਜੀ ਮੇਰੇ ਦੋਸਤੋ, ਆ ਗਏ ਜੀ ਖੇਤ, ਠੀਕ ਹੈ ਕਿ ਨਹੀਂ? ਤੇ ਪਹਿਲੇ ਇਧਰੋਂ, ਹਾਂਜੀ, ਹਾਂਜੀ, ਆ ਗਏ ਜੀ, ਬਸ ਸਮਝ ਗਏ, ਸਮਝ ਗਏ, ਸਮਝ ਗਏ, ਸਾਰੇ ਲੋਕਾਂ ਨੂੰ ਪਤਾ ਹੀ ਆਪਣਾ। ਹਾਂਜੀ, ਬਹੁਤ ਕੰਮ ਵਾਲੇ ਮੁੰਡੇ ਆਪਾਂ। ਉਹ ਇੱਕ ਟਰੈਕਟਰ ਸਾਡਾ ਅੱਗੇ ਗਿਆ, ਪਿੱਛੇ ਕਾਰ ਆ ਗਈ ਬਾਹਰ, ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ। ਘਸੀੜ ਪਵਾ ਕੇ ਦੇਖਦਾ ਸੀਗਾ ਭਾਈ ਤੂੰ ਵੀ ਘਸੀੜ ਪਾਉਂਦੀ ਹੈ ਕਿ ਨਹੀਂ। ਪਹਿਲਾਂ ਤਾਂ ਇਹਨਾਂ ਨੂੰ, ਆਪਣੇ ਬੰਦਿਆਂ ਨੂੰ ਖੇਤ ਦਵਾਈ ਰਲਾ ਕੇ ਦੇਣੀ ਆਪਾਂ, ਠੀਕ ਹੈ ਕਿ ਨਹੀਂ? ਸਪਰੇ।
ਇਹ ਕੰਬਲ ਤੇ ਠੰਡ
ਜਵਾਕਾਂ ਨੂੰ ਪਤਾ ਨਹੀਂ, ਆਹ ਦਵਣੀ ਦਾ ਕੰਬਲ ਹੈ, ਇਹਨੂੰ ਠੰਡ ਲੱਗਦੀ ਹੈ, ਇਹ ਇਹਦੇ ਵਾਸਤੇ ਹੈ।
ਦੋ ਕੰਬਲ
ਤੇ ਹਾਂ, ਤੇ ਮਗਰ ਮਾੜਾ ਮੋਟਾ ਪਿੰਡ 'ਚ ਦੇ ਕੇ ਆਉਣਾ ਸਮਾਨ ਸਮੂਨ ਦਾ, ਫੜਾ ਕੇ ਆਉਣਾ ਘਰਾਂ ਦੇ, ਦੋ ਤਿੰਨ ਘਰਾਂ ਦੇ। ਤੇ ਪਹਿਲਾਂ ਇਹਨਾਂ ਨੂੰ ਦਵਾਈ ਦਵਾ ਕੇ, ਦਵਾਈ ਰਲਾ ਕੇ ਦੇ ਚੱਲ ਗਏ ਤੇ ਆਪੇ ਬਾਅਦ ਚ ਕਰੀ ਜਾਣਗੇ, ਠੀਕ ਹੈ ਕਿ ਨਹੀਂ? ਤੇ ਦਵਣੀ ਬਾਬ ਸਿਰਾ ਜੀ ਦਵਾਈ ਰਲਾ ਦੇ ਇਹਨਾਂ ਨੂੰ ਪੂਰੀ ਚੰਗੀ।
ਇਹੀ ਕੰਮ ਦਾੜ੍ਹੀ ਆ ਗਈ, ਭਾਵੇਂ ਇਹੀ ਕੰਮ ਕਰਨ ਜਾਈਏ।
ਵਧੀਆ, ਇੱਕ ਨੰਬਰ ਬਣਾ ਦੇ। ਵਾਹ ਵਾਹ ਵਾਹ, ਠੀਕ ਆ, ਠੀਕ ਆ। ਹਾਂਜੀ, ਦਵਣੀ ਜੀ ਰਲਾ ਰਹੇ ਨੇ। ਦਵਣੀ ਪੁੜੀਆਂ ਖੋਲਣੀਆਂ ਭੁੱਲ ਗਿਆ ਬਈ ਤੂੰ, ਹਨਾ? ਠੀਕ ਹੈ ਕਿ ਨਹੀਂ? ਇਹ ਲਾਈਵ ਕਰਨਾ ਪੈਂਦਾ ਹੈ। ਵਿੱਚੇ ਗੰਗਾ ਬਣਾਤਾ ਬਹੁਤ। ਦਵਣੀ ਦਾ ਫਾਰਮਰ, ਦਵਣੀ ਦਾ ਡਿਸਟਰੋਇਰ, ਦਵਣੀ ਦਾ ਮੇਕਰ, ਸਿਰਾ ਹੀ ਹੈ। ਇਧਰ ਨੂੰ ਮਰਜੀ ਤੋਰ ਦੇ ਇਹਨੂੰ, ਉਧਰ ਨਹੀਂ ਦਿੱਲੀ ਫਤਿਹ ਕਰਿਆ ਆਊਗਾ ਇਕੱਲਾ ਹੀ ਜਾ ਕੇ ਇਹ। ਹਨਾ ਦਵਣੀ ਓਏ, ਉਧਰ ਨੂੰ ਤੋਰਤਾ ਨਾ ਇਹ ਦੇ ਕੇ ਹਰੀ ਕ੍ਰਾਂਤੀ। ਹੈਂ? ਹੋਰ ਸੋਮੇ, ਕਿਵੇਂ ਹੈ?
ਹਰੀ ਕ੍ਰਾਂਤੀ ਕੋਈ ਨਾ ਪਹੁੰਚੂਗੀ, ਟੈਨਸ਼ਨ ਨਾ ਲਓ। ਬਲਜੀਤ ਕੋਲੇ ਆਏ ਹੋਏ ਆ ਕੈਮਰਿਆਂ ਦੇ ਪ੍ਰੋਟੈਕਟਰ ਲੈਣ, ਠੀਕ ਆ ਕਿ ਨਹੀਂ? ਇਹਦੇ ਕੈਮਰੇ ਪ੍ਰੋਟੈਕਟਰਾਂ ਦੇ ਵੀ ਪੈਸੇ ਦੇਣੇ ਮੈਂ ਹਜੇ, ਇਹਦੇ ਕਣਕ ਵਾਲੇ ਵੀ ਪੈਸੇ ਦੇਣੇ ਹਜੇ ਮੈਂ। 1000 ਰੁਪਏ ਉਦੋਂ ਕਰਾਇਆ ਸੀਗਾ, ਉਹ ਸਾਡੇ ਘਰਦਿਆਂ ਨਾਲ ਹਿਸਾਬ ਕਿਤਾਬ ਹੈ ਇਹਦਾ। ਤੇ ਬਾਕੀ ਪਾਰਸਲ ਮੁੰਡੇ ਨੇ ਚੱਕ ਲਿਆਂਦੇ ਤੇ ਨਾਲੇ ਵੀਡੀਓ 'ਚ ਲੈ ਆਂਦਾ। ਤੁਸੀਂ ਕਹਿਣਾ ਵੀ ਵੀਡੀਓ 'ਚ ਨਹੀਂ ਦਿਖਦਾ ਬਲਜੀਤ, ਹਨਾ? ਲੈ ਬਈ ਵੀਡੀਓ 'ਚ ਵੀ ਦਿਖਾਤਾ। ਲੋਕ ਡਿਮਾਂਡ ਕਰਦੇ, ਕਈ ਵਾਰੀ ਪੁੱਛਦੇ ਹੁੰਦੇ ਆ ਕਿ ਉਹ ਮੁੰਡਾ ਹੁੰਦਾ ਸੀ ਬਲਜੀਤ, ਉਹ ਕਿੱਧਰ ਰਹਿ ਗਿਆ? ਮੈਂ ਕਿਹਾ ਬਈ ਉਹ ਵਿਆਹ ਕੀਤਾ ਸੀਗਾ, ਉਹਦਾ ਵਿਆਹ ਹੋਇਆ ਸੀ, ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਾ ਕਿੱਧਰ ਰਹਿ ਗਿਆ। ਮੈਂ ਕਿਹਾ ਇਸ ਤਰ੍ਹਾਂ ਇਹ ਕਹਿ ਦਿੰਦੇ ਹੁੰਦੇ ਆ ਵੀ ਵਿਆਹ ਜਾ ਹੋ ਗਿਆ ਸੀਗਾ, ਉਦੋਂ ਬਾਅਦ ਕਬੀਲਦਾਰ ਬਣ ਗਿਆ ਇਹ, ਤੇ ਘਰੋਂ ਜੀ ਨਹੀਂ ਕਰਦਾ ਨਿਕਲਦਾ, ਪਤਾ ਨਹੀਂ ਕੀ ਗੱਲ ਹੈ।
ਹਾਂ, ਮਜਬੂਰੀਆਂ ਹੋ ਗਈਆਂ ਇਹਨੂੰ। ਇੱਥੇ ਰਹਿੰਦਾ ਬਸ
ਹੈਂ, ਇੱਥੋਂ ਆਪਦੇ ਕਮਰੇ 'ਚ, ਕਮਰੇ 'ਚ ਇੱਥੇ ਵਾ, ਇੰਨੇ ਹੀ ਕੰਮ ਇਹਦੇ ਕੋਲੇ, ਇੰਨੇ ਹੀ ਕੰਮ ਇਹਦੇ ਕੋਲੇ। ਆਹ ਪ੍ਰੋਟੈਕਟਰ ਆ ਦੋਵਾਂ ਦੇ, ਆਹ ਫੜ ਦਵਣੀ ਓਏ ਆਪਣੇ ਕੈਮਰੇ ਪ੍ਰੋਟੈਕਟਰ। ਚੱਲ ਠੀਕ ਆ ਖੰਡ, ਕੋਈ ਗੱਲ ਨਹੀਂ। ਇਹਦੇ ਕਿੰਨੇ ਪੈਸੇ ਸੀਗੇ ਇਹਦੇ? ਹਾਂਜੀ ਮੇਰੇ ਵੀਰੋ, ਆ ਗਏ ਜੀ ਖੇਤ। ਤੇ ਯਾਰ ਖੇਤ ਵਰਾਨ ਜਿਹੇ ਲੱਗਦਾ ਦਵਣੀ ਹਨਾ, ਹੋਰ ਹੀ ਕਿ ਨਹੀਂ?
ਝੋਨੇ ਵੇਲੇ ਵੇਖੀ ਤੂੰ, ਝੋਨੇ ਵੇਲੇ ਵੇਖੀ ਤੂੰ, ਠੀਕ ਹੈ ਤੂੰ?
ਆ ਲੈ ਫੋਨ ਫੜੀ। ਝੋਨੇ ਵੇਲੇ ਤਾਂ ਹਰਿਆਲੀ ਹੁੰਦੀ ਆ, ਹੁਣ ਉੱਜੜਾ ਉੱਜੜਾ ਜਿਹਾ ਲੱਗੀ ਜਾਂਦਾ ਹਨਾ ਸਾਰਾ ਕੁਝ।
ਇੱਥੇ ਆਇਆ ਨਹੀਂ ਕਦੇ ਨਾ। ਗਰਮੀ ਵੇਲੇ ਇੱਥੇ ਚੁੱਲ੍ਹੇ ਹੁੰਦੇ ਆ, ਕੜਾਹੀਆਂ ਪਤੀਲੇ ਬਾਹਰ ਪਏ ਹੁੰਦੇ ਆ, ਸਮਾਨ ਪੱਤਾ ਪੱਕੀ ਜਾਂਦਾ ਹੁੰਦਾ।
ਦੇਖੀ ਲੈ ਕੀ ਗੰਦ ਵੱਜਿਆ ਪੈਣਾ ਹੈ। ਹਾਂ, ਐ ਤਾਂ ਹੋਰ ਹੀ ਉੱਜੜਾ ਉੱਜੜਾ ਜਿਹਾ ਲੱਗੀ ਜਾਂਦਾ ਸੀ ਦੱਸ ਦਾ ਯਾਰ। ਉਧਰਲੇ ਖੇਤ ਬੰਦਿਆਂ ਨੇ ਕਰਤੀ ਸਪਰੇਅ ਹਨਾ, ਹੁਣ ਆਉਂਦੇ ਇੱਧਰਲੇ ਖੇਤ। ਨਾਲ ਤਾਂ ਉਹਨਾਂ ਦੀ ਚਾਹ ਲਿਆਂਦੀ, ਨਾਲੇ ਉਹਨਾਂ ਵਾਸਤੇ ਮਾੜਾ ਮੋਟਾ ਸਮਾਨ ਪੱਤਾ ਲਿਆਂਦਾ। ਤੇ ਬਸ ਉਹਨੂੰ ਚਾਹ ਚੁ ਫੜਾ ਕੇ, ਉਹਨੂੰ ਦਵਾਈ ਰਲਾ ਕੇ ਦੇ ਕੇ ਤੇ ਆਪਾਂ ਫੇਰ ਟੱਪ ਜਾਂਗੇ। ਹਾਂਜੀ ਮੇਰੇ ਦੋਸਤੋ, ਪਹੁੰਚ ਗਏ ਜੀ ਆਪਣੇ ਬੰਦੇ ਵੀ ਦੂਜੇ ਖੇਤ। ਤੇ ਦਵਣੀ ਦਾ ਫਾਰਮਰ ਮੈਨ ਵੀ ਆ ਚੁੱਕਿਆ ਏ। ਹਾਂ ਦਵਣੀ ਬਈ, ਖੇਤੀ ਕਿੰਨੀ ਕੀਤੀ ਏ?
ਖੇਤੀ ਵੀ ਕਰੀ ਨੇ ਬਹੁਤ।
ਕਿ ਹੁਣ ਤਾਂ ਖੇਤੀ ਕੀਤੀ ਏ?
ਹੁਣ ਤਾਂ ਖੇਤੀ ਕਰੀਏ, ਮੈਂ 2014 ਤੋਂ 13 ਤੋਂ ਲੈ ਕੇ ਲੱਗਿਆ ਹੋਇਆ, 13 ਤੋਂ।
ਖੇਤੀ 'ਚ ਤੇ ਪੂਰਾ ਖੇਤੀ 'ਚ ਆਪਾਂ ਉਹ ਪੂਰਾ ਟਰਸਟ ਪੂਰਾ ਹੈ।
ਹਾਂਜੀ, ਟਰਸਟ ਵੀ ਪੂਰਾ, ਪੂਰਾ ਫੁੱਲ
ਠੀਕ ਹੈ, ਫਿਰ ਤਾਂ ਸਿਰਾ ਕੰਮ ਹੈ ਯਾਰ।
ਸਵਾਦ ਬੜਾ ਆਉਂਦਾ।
ਹਾਂਜੀ, ਤੇ ਕੋਠਾ ਐਕਸਪਲੋਰ ਕਰਦੇ ਆ ਆਪਣਾ, ਅੱਜ ਤੁਹਾਨੂੰ ਵੀ ਦਿਖਾਈਏ। ਤਾਂ ਕੈਮਰਾ ਕਰ ਲਈ ਸਾਫ ਆਪਣੇ ਫੋਨ ਦਾ। ਹੁਣ ਚੱਲੀਏ ਆਪਾਂ ਉੱਪਰ।
ਆਇਆ ਫਿਰ,
ਹਾਂਜੀ ਚੱਲੀਏ ਦਵਣੀ ਜੀ ਉੱਪਰ।
ਆ ਜਾਓ ਜੀ, ਆ ਜਾਓ।
ਆਇਓ ਤੁਹਾਨੂੰ ਉੱਪਰੋਂ ਕੋਠੇ ਦਾ ਵਿਊ ਦਈਏ ਸਾਰਾ, ਠੀਕ ਹੈ ਕਿ ਨਹੀਂ? ਜਿੱਥੋਂ ਮੈਂ ਡਿੱਗਾ ਸੀ ਤਾਂ ਤੋਂ ਬਹੁਤ ਭੈੜਾ ਸਹੁੰ ਲੱਗੇ। ਆ ਗਏ ਆ ਗਏ ਆ ਗਏ ਆ ਗਏ ਆ ਗਏ।
ਬਾਲਟੀ ਆ ਪਈ ਓਏ, ਆ ਪਈ ਬਾਲਟੀ ਵੱਡੀ।
ਹੈਂ, ਤਾਂ ਕੀ ਕਰਦੀ ਆ ਬਾਲਟੀ ਫਿਰ ਬਈ?
ਪਤਾ ਹੀ ਨਹੀਂ, ਪਤਾ ਹੀ ਨਹੀਂ।
ਹੈਂ, ਕਿ ਧੋਣ ਨੂੰ ਰੱਖਿਆ ਕੁਛ? ਆ ਕਿਵੇਂ ਬਣਾਤਾ ਓਏ? ਆ ਸਿਰੇ ਹੀ ਲਾਈ ਪਈ ਆ ਓਏ। ਹਾਏ ਓਏ ਦਵਣੀ,
ਸਿਰਾ ਕੰਮ ਹੈ ਹੁਣ
ਆਹ ਤਾਂ ਗੁੱਡ ਵਾਲੇ ਨਹੀਂ ਆ ਦਵਣੀ।
ਪੂਰਾ ਇਹ ਵੀ
ਇਹਦੇ ਤੇ ਭੈਣ ਪਲਾਸਟਰ ਕੀਤਾ ਹੋਇਆ ਨਾ, ਵੱਜੀ ਦੀ ਵਾਲ ਪੁੱਟੀ ਇਹਦੇ ਤੇ ਦਵਣੀ। ਹੈਂ, ਮੈਂ ਕਿਹਾ ਫਿਰ ਕਿਆ ਬਾਤ ਹੈ।
ਹੂੰ ਹੂੰ ਆਹ ਕਿੱਥੋਂ ਬੰਨਿਆ, ਕਿੱਥੋਂ ਬੰਨਿਆ?
ਹੈਂ, ਇਹ ਤਾਂ ਇੱਥੇ ਵਾਹ ਬੰਨੇ ਅੰਦਰੋਂ, ਇੱਥੇ ਇੱਥੇ ਆਏ ਉੱਪਰ ਲੈ ਕੇ ਚੱਲ ਗਏ ਬਾਬੇ ਤੁਹਾਨੂੰ।
ਗੱਲਪ੍ਰੀਤ ਪੱਥਰ ਪਾਇਆ ਆਹ ਨਾ ਟੁੱਟ ਜਾਊ ਅਗਲਾ।
ਦੇਖਦਾ ਤਾਂ ਨਹੀਂ, ਤਾਂ ਪੱਥਰ ਪਾਇਆ ਪਿਆ ਨਾ ਕੋਈ। ਚੱਲ ਚੱਲ ਦਵਣੀ ਅੱਗੇ ਚੱਲ, ਹੌਲੀ ਹੌਲੀ, ਧਿਆਨ ਨਾਲ ਜੇ ਕਿਤੇ ਮਗਰ ਢੂਈ ਪਰਨੇ ਵੱਜੇ ਆ ਕਿਤੇ। ਇਹ ਵੀ ਹੋਆ ਬਾਬੇ ਕੋਠੇ ਦਾ ਉੱਤੋਂ, ਠੀਕ ਹੈ ਕਿ ਨਹੀਂ?
ਡਰ ਲੱਗਦਾ
ਨਾ ਨਾ, ਤਾਂ ਉੱਚਾ ਬਹੁਤ ਬਣ ਜਾਂਦਾ ਹੈਗਾ, ਕੋਠੀ ਦੇ ਬਰੋਬਰ ਬਣ ਜਾਂਦਾ ਇਹ ਵੀ। ਇੱਥੋਂ ਮੈਂ ਇਹਦੇ ਵਿੱਚ ਦੀ ਨਿਕਲਿਆ ਸੀ ਕਰਾਂ, ਹਾਂ ਇਹਦੇ ਵਿੱਚ ਦੀ ਨਿਕਲਿਆ ਸੀ ਮੈਂ ਕਰਾਂ।
ਤੁਹਾਡੀ ਭੈਣ ਨੂੰ।
ਵਾੜ ਕੀਤੀ ਹੋਈ ਦਵਣੀ ਐ, ਬਾਉਂਡਰੀ ਬਣਾਈ ਹੋਵੇ ਉਹਦੀ, ਜਿਵੇਂ ਬਣੀ ਹੈ ਨਾ ਉਨੀ ਉਨੀ ਬਣਾਈ ਹੋਵੇ।
ਹਾਂ ਆ ਦੂਰ ਖੇਤ
ਹੋ ਰਿਹਾ ਘਰ ਵੀ ਆਪਣਾ।
ਇੱਥੋਂ ਆਪਣੀ ਕੋਠੀ ਦੇ ਜਾਂਦਾ।
ਹਾਂ, ਉਹ ਥੋੜਾ ਦਰਖਤ ਮੂਹਰੇ ਆਈ ਜਾਂਦੇ ਆ।
ਆਹੋ ਦਿਖੀ ਇੱਧਰ ਹੈ ਨਾ?
ਉਹ ਸਾਹਮਣੇ ਨਹੀਂ ਹੋ ਰਹੀ।
ਨਹੀਂ ਨਹੀਂ, ਇਹ ਹੋ ਰਹੀ ਇੱਥੋਂ ਦੀ ਆ, ਉਹ ਦਰਖਤਾਂ ਦੇ ਵਿਚਾਲ ਦੀ ਇਹ ਆ ਰਹੀ ਦੇ ਨਹੀਂ ਰਹੀ।
ਆ ਸਾਹਮਣੇ
ਆ ਦੇਖ, ਸ਼ਾਇਦ ਮੇਬੀ ਆ ਰਹੀ।
ਹਾਂ।
ਬਾਕੀ ਦੇਖਦੇ ਆ ਕੋਈ ਨਾ। ਆਹ ਵਿਊ ਹੈ ਇਧਰ ਆਪਣਾ ਪਿੰਡ ਦੇਖ ਲੈ, ਸਾਹਮਣੇ ਪਿੰਡ ਦੇਖ ਲੈ ਆਪਣਾ।
ਹਾਂ, ਕੱਦੂ ਹੀ।
ਇਧਰ ਆ ਬਾਦਲ ਸਾਹਮਣੇ, ਠੀਕ ਹੈ ਕਿ ਨਹੀਂ?
ਓਏ ਬੱਲ ਨੇ ਇੱਥੇ ਕੱਦੂ ਲਾਇਆ ਯਾਰ, ਇੱਥੇ ਕਿਹਨੇ ਤੋੜੇ ਹੋਣੇ ਨਾ?
ਇੱਥੇ ਕਿਹਨੇ ਤੋੜਨੇ ਆ? ਸਿਰਾ ਗੱਲਬਾਤ ਆ ਬਰੋ ਕੋਠੇ ਤੇ ਆਪਣੇ ਦੀ ਪੂਰੀ ਓਕੇ ਦੀਆਂ ਰਿਪੋਰਟਾਂ ਨੇ, ਠੀਕ ਹੈ ਕਿ ਨਹੀਂ? ਆ ਵਿਊ ਦੇਦਾ ਤੁਹਾਨੂੰ, ਸੈੱਟ ਆ ਕੰਮ ਬਸ। ਥੋੜਾ ਜਿਹਾ ਜੀ ਜਿਹਾ ਨਹੀਂ ਲੱਗ ਰਿਹਾ, ਮਨ ਚ ਥਕਾਉ ਹੋ ਰਿਹਾ ਮੇਰਾ। ਹਾਂਜੀ ਮੇਰੇ ਵੀਰੋ, ਇਸ ਟਾਈਮ ਖੜੇ ਆ ਜੀ ਪਿੰਡ ਔਲਖ। ਖੜੇ ਨਹੀਂ, ਤੁਰੇ ਜਾਂਦੇ ਆ। ਤੇ ਇੱਕ ਮਿੰਟ ਆਵਾਜ਼ ਘਟਾ ਦੇ, ਕਿਤੇ ਕਾਪੀਰਾਈਟ ਆ ਜੇ, ਨਿਰਵੈਰ ਪੰਨੂ ਕਿਤੇ ਕਾਪੀਰਾਈਟ ਦੇ ਦੇ ਆਪਾਂ ਨੂੰ, ਠੀਕ ਹੈ ਕਿ ਨਹੀਂ? ਤੇ ਪਹਿਲਾਂ ਗਏ ਆਪਾਂ ਉਧਰ ਮਲੋਟ ਮਲਾਟ ਗਾਂਹ ਪਿੰਡ ਗਾਹ ਕੇ ਬਾਹ ਭਾਈ ਵਿੱਚ ਨਾ ਮਾਰੀ। ਤੇ ਮਲੋਟ ਮਲਾਟ ਤੋਂ ਗਾਂਹ ਪਿੰਡ ਗਾਹ ਕੇ ਫਿਰ ਝੋੜਾ ਵੇਚਦੀ ਹੋ ਕੇ, ਔਲਖ ਵੇਚਦੀ ਹੋ ਕੇ ਹੁਣ ਜਾਂਦੇ ਆ ਕਰਾਈ ਵਾਲਾ, ਕਰਾਈ ਵਾਲੇ ਤੋਂ ਸਿੱਧਾ ਆਪਣਾ ਫਖਰਸਰ ਥੇੜੀ, ਫਖਰਸਰ ਥੇੜੀ ਤੋਂ ਸਿੱਧਾ ਥਰਾਜ ਵਾਲਾ, ਥਰਾਜ ਵਾਲੇ ਤੋਂ ਲਾਲ ਬਾਈ, ਲਾਲ ਬਾਈ ਤੋਂ ਬੀਦੋ ਵਾਲੀ, ਬੀਦੋ ਵਾਲੇ ਤੋਂ ਮਾਨਾ। ਤੇ ਉਦੋਂ ਬਾਅਦ ਆਪਾਂ ਘਰੇ ਤੇ ਘਰਾਂ ਤੋਂ ਵੜ ਕੇ ਖੁੱਡਿਆਂ 'ਚ। ਆਹੀ ਕੰਮ ਹੈ।
ਫਿਰ ਨੀਰਾ।
ਫਿਰ ਹਾਂ, ਫਿਰ ਨੀਰਾ, ਦਵਣੀ ਨੀਰਾ। ਹਾਂ, ਇਹ ਮੁੰਡੇ ਨੂੰ ਚੜਾ, ਲੱਤਾਂ 'ਚ ਮਾਰੇ ਖਿੱਚ ਕੇ, ਚੱਕ ਦੇ, ਜਾਣ ਦੇ। ਕੇਸ ਬਾਈ ਇੱਕ ਜੀ ਕਤਲ ਲਾਈ ਗੱਡੀ ਚੜਾ ਕੇ ਮਾਰਦਾ। ਠੀਕ ਹੈ ਨੀ, ਵੈਰ ਕੋਈ ਨਹੀਂ। ਤੇ ਚੱਲਦੇ ਆ ਘਰ ਨੂੰ ਯਾਰ, ਆ ਭੋਰੀਆਂ ਨਹੀਂ ਹਨਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਇੱਕ ਮਿੰਟ ਬਾਅਦ ਤਾਂ ਖੋਲੀਏ ਲੌਕ ਆਪਾਂ। ਤੇ ਹੁਣ ਬਸ ਦਾਣਾ ਪਾਣੀ ਪਾ ਦਈਏ ਕਬੂਤਰਾਂ ਨੂੰ। ਮੇਰੀ ਤਰ੍ਹਾਂ ਆਈ ਆ ਬ్రో, ਬਹੁਤ ਲੇਟ ਹੋ ਗਏ। ਹੋਰ ਤਾਂ ਹਾਂ, ਇੱਕ ਆ ਝੰਡੀ ਤੋਂ ਕਬੂਤਰ ਸ਼ਾਇਦ ਪੱਕਾ ਚੱਕ ਕੇ ਲਿਆਵਾਂਗੇ ਆਪਾਂ, ਠੀਕ ਹੈ ਕਿ ਨਹੀਂ? ਤੇ ਦਾਣਾ ਪਾਣੀ ਪਾ ਦਈਏ ਇਹਨਾਂ ਨੂੰ ਟਾਈਮ ਨਾਲ, ਵਿਚਾਰਿਆਂ ਨੂੰ ਬੋਲ ਬਾਲ ਮਰ ਗਏ, ਸੁੰਨ ਹੋਏ ਬੈਠੇ ਆ। ਪੁੱਤ ਆਇਓ, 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 ਆਇਓ ਪੁੱਤ, ਆਇਓ, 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 ਆਇਓ ਛੇਰੋ। ਇੱਕ ਮਿੰਟ, ਖੁੱਡੇ ਖਾਡੇ ਖੋਲ ਕੇ ਉਹਨੂੰ ਕਰਾਂ ਇੱਕ ਮਾੜਾ ਮੋਟਾ ਦੇਵਾਂ ਹੌਸਲਾ ਵੀ ਮੈਂ ਆ ਗਿਆ, ਕੋਈ ਡਰ ਵਾਲੀ ਗੱਲ ਨਹੀਂ ਏਡੀ। ਤੇ ਯਾਰ ਦਾ ਸਾਰਾ ਕੁਝ ਇੱਥੇ ਹੀ ਰਹਿ ਗਿਆ ਬ్రో। ਆਪਣੇ ਕੈਮਰਾ ਪ੍ਰੋਟੈਕਟਰ ਆਏ ਸੀ, ਆਪਣੇ ਫੋਨ ਦਾ ਆ, ਦਵਣੀ ਦੇ ਦਾ, ਇਹ ਵੀ ਨਹੀਂ ਲਾਇਆ ਲੋਇਆ ਗਿਆ, ਸਾਰਾ ਕੁਝ ਵਿੱਚੇ ਹੀ ਰਹਿ ਗਿਆ ਜੀ ਮੇਰੇ ਵੀਰੋ। ਤੇ ਆਪਾਂ ਜਾਂਦੇ ਸੀ ਖੇਤ ਭਾਈ ਲੈ ਕੇ ਦਾਤੀ ਦੂਤੀ, ਤੇ ਲੋੜ ਹੀ ਨਹੀਂ, ਉਧਰ ਆਪਣਾ ਬੰਦਾ ਹੀ ਆ ਗਿਆ ਸੋਮਾ ਡਾਊਨ ਆਇਆ। ਸ਼ੇਰਾ, ਤੈਨੂੰ ਉਡੀਕੀ ਜਾਂਦੇ ਸੀ। ਘਰੇ ਕੰਮ ਕੁਮ ਪਿਆ ਯਾਰ, ਘਰੇ ਵੀ ਹੈ ਨਹੀਂ ਕੋਈ ਨਾ, ਮੱਝਾਂ ਗਾਵਾਂ ਨੂੰ ਨੀਰਾ ਚਾਰਾ ਪਾਉਣ ਵਾਲਾ ਹੀ ਇਹ ਉਹ, ਹਜੇ ਨੀਰਾ ਲਿਆਉਣ ਵਾਲਾ। ਆਉਣ ਦਿਓ ਜੀ, ਆਉਣ ਦਿਓ। ਹਾਂਜੀ ਮੇਰੇ ਵੀਰੋ, ਤੇ ਪਤੰਗਬਾਜ਼ੀ ਸਟਾਰਟ ਕਰਤੀ ਸੀ ਮੈਂ ਤੇ ਮੇਰੇ ਫਰੈਂਡ ਦਵਣੀ ਨੇ, ਠੀਕ ਹੈ ਕਿ ਨਹੀਂ? ਕੋਈ ਨਾ ਕੋਈ ਨਾ ਉਹ ਉਲਝੇ ਪਏ ਆ, ਡਿੱਗਣਾ ਬੱਗੇ। ਬਈ ਦੋ ਪਤੰਗ ਕੱਟ ਤੇ ਆਪਾਂ ਆਏ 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 ਆਏ।
ਬੜੇ ਜਾ ਕੇ ਮਿੰਟ ਚ ਉਡਾਇਆ, 2 ਮਿੰਟਾਂ ਚ।
ਹੈਂ? 2 ਮਿੰਟਾਂ ਚ ਉਡਾਇਆ ਤੇ 2 ਤੇ ਜਦੋਂ ਇੱਕ ਗੱਲ ਹੋਰ, ਜਦੋਂ ਆਪਾਂ ਪਤੰਗ ਚੜਾ ਲਿਆ, ਸਾਰੇ ਇਕੱਠੇ ਕਰ ਲਾਂਗੇ ਡੋਰਾਂ।
5 ਮਿੰਟਾਂ ਚ ਪਤੰਗ ਸਾਰੇ। ਹਾਂ।
ਸਭ ਨੇ ਖਿੱਚ ਲਈਆਂ ਡੋਰਾਂ। ਇੱਕ ਆਪਣਾ ਨਾ ਤਰੀਕਾ ਹੀ ਹੋਰ ਹੈ, ਮੇਰਾ ਪਤਾ ਹੈ ਮੈਂ ਕਿਵੇਂ ਪਤੰਗ ਉਡਾਉਣਾ, ਵੱਲਾ ਹੀ ਉਡਾਉਣਾ ਤੇ ਡਰ ਲੱਗਦਾ ਦੇਖ ਕੇ ਅਗਲੇ ਨੂੰ ਵੀ ਆਉਂਦਾ ਹੈ ਕੁਛ, ਐ ਐ ਐ ਕਰਦਾ ਆਉਂਦਾ ਕੁਛ ਨਾ ਕੁਛ। ਤੇ ਬਈ ਦੋ ਪਤੰਗ ਕੱਟ ਕੇ ਇੱਥੋਂ ਹੱਥ ਚੋਂ ਮੇਰੇ ਤੋਂ ਡੋਰ ਟੁੱਟ ਗਈ। ਆਪਣਾ ਪਤੰਗ ਆਪ ਕੱਟਦਾ, ਹਜੇ ਵੀ ਉੱਡੀ ਜਾਂਦਾ, ਪਰ ਆਪਣਾ ਪਤੰਗ ਅੜ ਗਿਆ ਕਿਤੇ ਤੇ ਹੋ ਚੜੀ ਜਾਂਦਾ ਹੋ ਰਿਹਾ।
ਨਹੀਂ ਨਹੀਂ, ਇਹ ਨਹੀਂ, ਇਹ ਦੂਸਰਾ ਆ ਰਿਹਾ ਡੱਬਾ। ਆ ਚੜੀ ਜਾਂਦਾ ਅੜ ਕੇ, ਅੜ ਕੇ ਚੜੀ ਜਾਂਦਾ ਤੇ ਉਹ ਥੱਲੇ ਉਹਦੇ ਨਾਲ ਪੇਚਾ ਪੈਂਦਾ ਇੱਕ ਅੜੇ ਨਾਲ ਹੀ। ਪਹਿਲਾਂ ਉਹਨਾਂ ਨੂੰ ਗਲੀਸ ਕੀਤਾ ਆਪਾਂ।
ਓਏ ਟੁੱਟੇ ਨਾਲ ਹੀ ਆਪਣੇ ਬਰੋਬਰ ਆਹ ਕੋਈ।
ਟੁੱਟੇ ਨਾਲ ਵੀ ਨਹੀਂ ਪੇਚਾ ਪਿਆ ਆਪਣੇ ਪਤੰਗ ਤੋਂ ਉਹਨਾਂ ਤੋਂ। ਕੀ ਕਰਨ ਲੱਗੇ ਹੁਣ ਗਰੰਟੇ ਪੇਚਾ ਪਾ ਲੈਣ ਉਹ ਹੈ, ਠੀਕ ਹੈ। ਭੈਣ ਚੋ ਖਿੱਚ ਖੁੱਚ ਲਿਆ ਮੈਨੂੰ ਤਾਂ ਲੱਗਦਾ ਕੁੱਤਿਆਂ ਨੇ ਕਿਸੇ ਨੇ ਯਾਰ, ਉਹਨੂੰ ਫੜ ਲਈ ਡੋਰ।
ਇੱਥੇ ਕਿਤਨਾ ਹੀ ਹੋਇਆ ਤਾਂ ਇੱਧਰ।
ਚੱਲ ਕੋਈ ਨਾ ਫਿਰ।
ਇੱਥੇ ਦਰਖਤ ਚੜਿਆ।
ਆਪਣੇ ਪਤੰਗ ਇਕੱਠਾ ਕਰ ਲੈ, ਇਹਨੂੰ ਕੱਲ ਨੂੰ ਉਡਾਵਾਂਗੇ ਬਸ ਸ਼ੇਰ ਨੂੰ।
ਕੱਲ ਨੂੰ ਦੁਬਾਰੇ ਟੋਣਾ ਪਾ ਕੇ।
ਗਲੀਸ, ਗਲੀਸ, ਗਲੀਸ ਬਈ, ਜਿੰਨੇ ਆ ਗਏ ਗਲੀਸ ਸਭ ਨੂੰ। ਇਹ ਡੋਰ ਆਏਂ ਵਾਲੀ ਲੰਡੂ ਹੈ ਵੀ ਇਹ ਬਸ ਸਿੱਧਮ ਸਿੱਧੀ ਇਹ ਸਿੱਧਮ ਇਹ ਸਿੱਧਮ ਸਿੱਧੀ ਉਡਾਉਣ ਵਾਲੀ ਹੈ, ਇਹ ਉਹ ਹੈ ਨਹੀਂ ਜੇ ਆਪਾਂ ਕਹਿਣੇ ਆ।
ਟੋਣਾ ਦਾ ਕੀ ਲੈ। ਲੱਖੇ ਗੰਢਾ। ਯਾਰ ਮੈਂ ਪੁੱਛਿਆ ਸੀਗਾ।
ਇਹ ਸਿੱਧਮ ਸਿੱਧੀ ਵਾਲੀ ਹੈ ਇਹ। ਹਾਂ।
ਕੋਈ ਲੈ ਗਿਆ ਸਾਡਾ।
ਡੋਰ ਲੈ ਗਿਆ?
ਉਹ ਲੈ ਗਿਆ।
ਤੇ ਬਕਾਲ ਚੜਨੇ ਨੂੰ ਕਹਿੰਦਾ ਡੋਰਾਂ ਦੇ ਕਿਹਾ ਸਾਨੂੰ, ਉਹ ਕਹਿੰਦਾ ਦੋ ਪੰਗਾ।
ਉਹ ਬੈਣ ਨਹੀਂ ਉਹ ਹੋਰਾਂ ਕੋਲੇ।
ਹਾਂ, ਉਹਨਾਂ ਕੋਲ ਜਿਹੜੀਆਂ ਬੈਣ ਹੈ, ਉਹ ਡੋਰਾਂ ਲਿਆਵਾਂਗੇ। ਉਹ ਡੋਰ ਨਾ ਐਂ ਟੁੱਟਦੀ ਜਿਵੇਂ ਆਹ ਡੋਰ ਉਹਦੇ ਨਾਲੋਂ ਤਿੱਖੀ ਆ, ਹੋਰ ਨਾ ਕਿਸੇ ਨੂੰ ਕਹਿੰਦੀ। ਪਰ ਇਹ ਲੰਡੂ ਵਾਲੇ ਜੇ ਮਾੜਾ ਜਿਹਾ ਮੋੜ ਪੈ ਗਿਆ, ਹੌਂਕਾ ਮਾਰਿਆ ਨੇ ਪੜਾਕਾ ਪੈਣਾ ਉਹਦਾ, ਤੇ ਉਹ ਖਿੱਚੀ ਚੱਲ ਭੂਆ ਦੀ, ਉਹ ਟੁੱਟਦੀ। ਹਾਂਜੀ ਜੀ, ਹੈਲੋ ਜੀ।
ਠੀਕ ਹੈ।
ਠੀਕ।
ਮਾਰ ਲਈ ਬਾਲਟਾ।
ਮਾਰ ਦੇ।
ਡੱਬਾ ਅੱਧਾ ਕਿਲੋ ਵਾਲਾ ਹੈ। ਠੋਕਾਂਗੇ ਸਾਰੇ।
ਕੱਢੋ ਛੰਡ, ਹਟਦੇ ਨਹੀਂ, ਮੁਕਾਓਗੇ? ਆ ਮੁਕਾ ਦਿਓ, ਕੋਈ ਚੱਕਰ ਨਹੀਂ। ਉਹਦੇ ਆਖਣ ਨੂੰ ਵਧਾਈਆਂ ਜੀ ਵਧਾਈਆਂ ਤੇ ਖੁਸ਼ਲ ਮੰਗਲ, ਸਭ ਖੁਸ਼ਲ ਮੰਗਲ। ਸੈੱਟ ਆ ਕੰਮ। ਬਾਕੀ ਬੰਦੇ ਵੀ ਆਪਣੇ ਸਾਰੇ ਆ ਗਏ, ਸੋਮਾ, ਬੱਗਾ, ਇਹ ਉਹ ਸਾਰੇ। ਆ ਚੱਕ ਲਓ ਡੱਬਾ, ਚੱਕ ਲੈ ਖੰਡ, ਚੱਕ ਲਈ ਹੈ। ਆਈ ਆ ਫਿਰ ਲਾਈਵ ਨੂੰ ਪਤਾ ਫਿਰ ਰੱਖਣਾ ਪੈਂਦਾ, ਲਾਈਵ ਚੱਲੀ ਆ ਟੀਮ ਲੈ ਡੱਬਾ ਅੱਡੀ ਲੈ ਕੇ ਕੱਢੋ ਛਾਂਡੇ ਦੀ ਚੋਬਰਾ ਚੱਕੀ ਚੱਲ ਬਲੇਟੀ ਚੱਲ, ਕੋਈ ਨਾ, ਕੱਲ ਨੂੰ ਹੋਰ ਲਿਆਵਾਂਗੇ ਆਪਾਂ, ਟੈਨਸ਼ਨ ਨਾ ਲੈ ਤੂੰ। ਆ ਵੀ ਦਾਣੇ ਪਾ ਤੇ ਬਈ ਇਹਨਾਂ ਮੁੰਡਿਆਂ ਨੇ, ਠੀਕ ਆ। ਆਪਾਂ ਵੀਡੀਓ ਨੂੰ ਮੈਂ ਥੋੜਾ ਜ਼ਿਆਦਾ ਕੰਮ ਜ਼ਿਆਦਾ ਹੀ ਉਲਝਿਆ ਥੋੜਾ ਜਿਹਾ ਨਾ ਦਿਮਾਗ ਮੇਰਾ, ਤੇ ਦਾਣੇ ਦੂਣੇ ਨੇ ਪਾ ਤੇ। ਤੇ ਚੋਬਰ ਨੂੰ ਜੀ ਅੱਜ ਇੱਕ ਹੋਰ ਬੱਚਾ ਦਿੰਨੇ ਆਪਾਂ, ਠੀਕ ਆ, ਕਿਉਂਕਿ ਇਹ ਬੱਚਾ ਹੋਇਆ ਪਿਆ ਤਿਆਰ, ਅੱਡੇ ਲਾਉਣ ਵਾਲਾ ਹੈਗਾ। ਦੂਜੇ ਬੱਚਾ ਪਾਉਣਾ ਉਹਨਾਂ।
ਕਿਹੜਾ?
ਪਹਿਲਾਂ ਜਿਹੜਾ ਦਿੱਤਾ ਸੀਗਾ। ਹਾਂਜੀ, ਚੋਬਰ ਨੂੰ ਬੱਚਾ ਦਿੰਨੇ ਜੀ ਆਪਾਂ ਇੱਕ ਇੱਧਰਲੇ ਖੁੱਡੇ ਚ, ਉਹ ਦਿਖਾਉਣੇ ਆ ਤੁਹਾਨੂੰ।
ਉਹਦਾ ਲੱਗਿਆ।
ਉੱਡ ਕੇ ਆਉਂਦਾ?
ਉਹਦੇ ਸੱਤ ਡਾਂਗਾਂ ਹੋ ਗਈਆਂ।
ਉੱਡ ਕੇ ਆ ਜਾਂਦਾ ਹੈ। ਸਿਆਣਾ ਫੁੱਲ ਹੈ ਨਾ, ਨੀਵੀਂ ਨੀਵੇਂ ਜਮਾਂ।
ਨੀਵਾਂ ਫੁੱਲ ਜਿਹਾ ਕੋਠੀ ਦੇ ਵਿੱਚ।
ਕੋਠੀ ਦੇ ਨਾਲ ਨਾਲ ਖਹਿੰਦਾ। ਤੇ ਆ ਵੀ ਆ ਥੋੜਾ ਜਿਹਾ ਉਹੀ ਚੀਜ਼ ਹੈ, ਮੱਠੇ ਹੈ ਵੀ ਜਿਹੜੇ ਇਹ ਦੇਣੀ ਹੈ। ਹੈ ਜੀ।
ਆਹ ਕਬੂਤਰ ਹੀ।
ਇਹ ਨਹੀਂ ਦਿਖਾਉਣਾ ਆਪਾਂ।
ਇਹ ਵੀ ਆਪਣਾ ਉਹ ਹੋਣ ਲੱਗ ਗਏ, ਤੁਰੇ ਫਿਰਦੇ ਨੇ।
ਆ ਫਿਰ ਤਾਂ ਸਿਰਾ ਹੈ। ਕੋਈ ਨਾ ਚੋਬਰਾ, ਮੇਰੀ ਗੱਲ ਸੁਣ, ਇਹ ਬੱਚਾ ਵੀ ਤੇਰੇ ਲੱਗ ਜੂ, ਪਰ ਆਪਾਂ ਨੂੰ ਛਤਰੀ ਤੇ ਪਾਉਂਦੇ ਰਹੇ ਆ ਕਿ ਤੈਨੂੰ ਚੇਪੀਆਂ ਲਾ ਕੇ ਦੇ ਦਿਆਂਗੇ ਇੱਥੋਂ, ਤੇ ਘਰੇ ਆ ਕੇ ਭਾਲੀ। ਕਾਲਾ ਚੀਨਾ ਸਾਹਮਣੇ ਬੈਠਾ, ਮਾਰ ਦੇ ਜੂ। ਹਰੀ ਟੌਰੀ ਵਾਲੀ ਦੀ ਮਾਂ ਦਾ ਹੈ।
ਹਰੀ ਟੌਰੀ ਵਾਲੀ ਦੀ ਮਾਂ ਦਾ।
ਹਰੀ ਟੌਰੀ ਵਾਲੇ ਦਾ ਭਰਾ ਹੀ ਹੈ। ਮਾਂ ਵਾਲੇ ਪਾਸਿਓਂ।
ਠੀਕ ਹੈ।
ਪਿਓ ਹੋਰ ਹੈ।
ਪਿਓ ਹੋਰ ਹੈ।
ਪਿਓ ਹੋਰ ਹੈ, ਮਾਂ ਵਾਲੇ ਪਾਸਿਓਂ ਹਰੀ ਟੌਰੀ ਵਾਲੇ ਦਾ ਭਰਾ ਹੈ ਇਹ ਜਿਹੜਾ ਨੂੰ ਦਿੰਨੇ ਆਪਾਂ। ਬੱਚਾ ਕੱਢ ਲੈਣਾ ਵੀ ਆਪਾਂ ਬਾਹਰ, ਠੀਕ ਹੈ। ਲਾਈਟਾਂ ਪੂਰੀਆਂ, ਚਾਨਣ ਪੂਰਾ।
ਹਾਂਜੀ ਹਾਂਜੀ, ਫੁੱਲ ਜੀ।
ਹਟ ਫਲੈਸ਼ ਬੰਦ ਹੋਈ।
ਕੋਈ ਗੱਲ ਨਹੀਂ।
ਫੁੱਲ ਚਮਕਦਾ ਇਹ ਚ ਤਾਂ।
ਕੱਲੀ ਪਾਣੀ ਦੀ ਕਮੀ ਹੈ। ਆ ਬੱਚਾ ਵੀ ਅੱਖਾਂ ਉੱਖਾਂ ਤੁਹਾਨੂੰ ਦਿਖਾਵਾਂ, ਹਟ ਜੋ ਚਿੱਟੀਆਂ ਵੀ, ਕਾਲਾ ਚੀਨਾ। ਇੱਕ ਇਹਦੇ ਨਾਲ ਦਾ ਪੱਡੇ ਲਵਾ ਤੇ ਰੱਖਿਆ ਗੁਲਾਬੀ ਢਿੱਡ ਵਾਲਾ।
ਗੁਲਾਬੀ ਢਿੱਡ ਵਾਲਾ।
ਹੱਥ ਨੇ ਭਾਇਆ ਨੇ ਦਿਨ ਛਿਪੇ। ਹਾਂ। ਦਿਨ ਛਪਾ ਕੇ ਬੈਠਾ ਉਦਣ ਬੰਦ ਕਰਤਾ ਉਹ ਵੀ ਆਪਾਂ। ਇਹਦਾ ਸਗਾ ਭਰਾ, ਤਿੰਨ ਭਰਾ ਹੈ, ਇੱਕ ਚੋਬਰ ਨੂੰ ਦੇਣਾ ਹੈ, ਦੋ ਪੱਡੇ ਲਾਉਣੇ ਆ। ਇੱਕ ਅੱਡੇ ਲੱਗਿਆ, ਇੱਕ ਹਜੇ ਲਾਉਣਾ, ਉਹ ਲਾਲ ਚੀਨਾ ਫਿੱਕਾ। ਜਮਾਂਦਰੂ ਕਾਲੇ ਟੂਸੇ।
ਜਮਾਂਦਰੂ ਕਾਲੇ।
ਜਮਾਂਦਰੂ ਕਾਲੇ ਟੂਸੇ, ਦੋਵੇਂ ਕਾਲੇ ਫੁੱਲ ਭਰਵੇਂ ਟੂਸੇ।
ਅੱਛਾ, ਐਲਰਜੀ ਵੀ ਹੈ।
ਝਾਲਰ ਕਾਲੇ ਟੂਸੇ, ਕਾਲਾ ਚੀਨਾ, ਕਾਲਾ ਗੂੜ੍ਹਾ ਪੂੰਝਾ, ਚਿੱਟਾ ਲੱਪਾ।
ਹਾਂ।
ਚਿੱਟਾ ਲੱਪਾ, ਕਾਲਸਰਾ, ਚਿੱਟੀ ਆਹਾ, ਚਿੱਟੀਆਂ ਅੱਖਾਂ, ਕਾਲੀ ਨੋਕ ਇਹ ਬੱਚਾ ਹੈ, ਠੀਕ ਹੈ?
ਠੀਕ ਹੈ।
ਚੋਬਰਾ ਗੱਲ ਮੁੱਕੀ ਬੈਂਸ ਨੂੰ ਇੱਕ ਸਹੀ ਗੱਲ ਦੱਸਾਂ ਮੈਂ, ਚੋਬਰ ਦੇ ਖੁੱਡੇ 'ਚ ਕੀ ਚੀਜ਼ ਹੈ?
ਹਾਂ।
ਚੋਬਰ ਦੇ ਖੁੱਡੇ 'ਚ ਨਿਰੀ ਬਰਫ਼ ਸੱਟੀ ਹੈ ਜਮਾਂ।
ਬਰਫ਼।
ਬਰਫ਼ ਦੀ ਸਿੱਲੀਆਂ ਇਹਦੇ ਖੁੱਡੇ 'ਚ ਜਮਾਂ ਬਰਫ਼ ਹੀ ਸੱਟਤੀ ਆਪਾਂ ਇੰਨੇ ਮੱਠੇ ਕਬੂਤਰ ਨਾ, ਬਸ ਸਹੁੰ ਖਾ ਕੇ ਕਹਿਣੇ ਇਹਦੇ ਕੋਲੇ ਜਿਹੜੇ ਨੂੰ ਦਿੱਤੇ ਆ, ਵੱਡੇ ਬੱਚਿਆਂ ਨੂੰ ਛੱਡ ਕੇ ਵੱਡੇ ਆ ਜਿਹੜੇ,
ਠੰਡ ਸਾਰੀ ਇਕੱਠੀ। ਹਾਂ
ਹੂੰ,
ਇੰਨੇ ਮੱਠੀਆਂ ਜੋੜੀਆਂ ਢਾਣੀਆਂ ਤੋਂ ਨਹੀਂ ਜਾਂਦੇ ਯਾਰ। ਹੋਰ ਦੱਸ, ਸਿੱਧੇ ਨਜਾਇਜ਼ ਮੱਠੇ ਕਬੂਤਰ ਤੇ ਇਹਨੂੰ ਦੱਸ ਕੇ ਦਿੱਤੇ ਆ
ਨਜਾਇਜ਼ ਹੀ ਮੱਠੀਆਂ।
ਹਾਂ
ਤੇ ਇਹਨੂੰ ਆਪ ਨੂੰ ਪਤਾ ਵੀ ਇਹ ਵੀ ਮੱਠੇ ਆ ਕਬੂਤਰ ਸਾਰੇ, ਕਿਉਂਕਿ ਇਹਦੇ ਸਾਹਮਣੇ ਸਾਰੇ ਉੱਡੇ ਹੋਏ, ਇਹਨੂੰ ਸਾਰੇ ਕਬੂਤਰਾਂ ਦਾ ਪਤਾ ਹੈ।
ਹਾਂ
ਇਹਨੂੰ ਮੈਂ ਕਹਿ ਕੇ ਦਿੱਤਾ, ਮੈਂ ਕਿਹਾ ਤੇਰੇ ਕੋਲੇ ਮੱਠੇ ਕਰਨੇ ਜਮਾਂ ਆਪਾਂ, ਜਿੰਨੇ ਮੱਠੇ ਤੇਰੇ ਕੋਲ ਛੱਡਣੇ ਆ, ਗਰਮ ਇੱਥੇ ਰੱਖਣੇ ਆ, ਠੀਕ ਹੈ?
ਹਾਂ
ਇਹਦੇ ਕੋਲ ਕੋਠਿਆਂ ਕਾਠਾਂ ਦੇ ਬਾਜ਼ੀਆਂ ਛੱਡਿਆ ਕਰਾਂਗੇ ਆਪਾਂ,
ਠੀਕ। ਹਾਂ
ਹੂੰ,
ਠੀਕ ਹੈ? ਇਹ ਬੱਚਾ ਹੈਗਾ ਤੇ ਆਇਆ ਚੋਬਰਾ, ਆ ਦੇ ਫੋਨ ਛੱਡ ਕਰਾਂ, ਆ ਲੈ ਫੜਦਾ ਦੇਣੀ ਫੋਨ।
ਲਓ ਜੀ।
ਆਇਆ ਮਿੱਤਰਾ, ਠੀਕ ਹੈ ਕਿ ਨਹੀਂ? ਇਹ ਬੱਚਾ ਤੇ ਬਾਕੀ ਇਹ ਫੋਟੋ ਬਾਅਦ ਚ ਖਿੱਚ ਕੇ ਆਪਾਂ ਸਾਹਮਣੇ ਲਾ ਦਿਆਂਗੇ, ਠੀਕ ਹੈ? ਖੰਡ ਤੇ ਇਹਨੂੰ ਖੰਡ ਪਾਣੀ ਤਾਂ ਯਾਰ ਹੁਣ ਪਾਣੀ ਪਾਉਣਾ ਜ਼ਰੂਰੀ ਹੈ ਵੈਸੇ ਇਹਨੂੰ। ਚੱਲ ਫੜ ਇਹਨੂੰ ਅਲੱਗ ਕੋਈ ਲੈ, ਇਹ ਤੇਰੇ ਹਵਾਲੇ ਆ ਖੰਡ ਜਿੰਨੇ ਕਬੂਤਰ ਹੈ। ਤੇ ਬਾਕੀ ਸਾਂਭ ਮੁੰਡਾ ਬਹੁਤ ਕਰਦਾ। ਇੱਕ ਗੱਲ ਜਿਹੜੇ ਭਰਾ ਕਹਿੰਦੇ ਹੁੰਦੇ ਆ chobber ਦੇ ਕਬੂਤਰਾਂ ਦਾ ਸ਼ੌਂਕ ਕਰਾਓ, chobber ਦੇ ਕਬੂਤਰਾਂ ਦਾ ਸ਼ੌਂਕ ਕਰਾਓ, ਉਹ ਮਾਮਾ ਆਹੀ ਕਬੂਤਰ ਇੱਥੋਂ ਹੀ ਗਏ ਐ।
ਹਾਂ, ਆਹੀ ਕਬੂਤਰ ਹੈ। ਹਾਂ,
ਇਹਨੇ ਕਿਹੜਾ ਭੈਣ ਵੀ ਖੂਹ ਪੱਟ ਕੇ ਥੱਲੋਂ ਚ ਕੱਢ ਲਿਆਂਦੇ ਜਾਂ ਰੱਬ ਜੋ ਲਾ ਕੇ ਲਿਆਂਦੇ ਐ, ਉਹ ਇੱਥੋਂ ਹੀ ਕਬੂਤਰ ਗਏ ਆ।
ਇੱਥੋਂ ਗਏ
ਸ਼ੌਂਕ ਤੁਹਾਨੂੰ ਕੀ ਕਰਾਂਗੇ, ਉਹੀ ਕਬੂਤਰ ਆਪਣੇ ਵਾਲੇ ਇਹਦੇ ਕੋਲੇ, ਠੀਕ ਹੈ ਕਿ ਨਹੀਂ?
ਉਹੀ ਕਬੂਤਰ।
ਆ ਬੱਚਾ ਦੀ ਤਾਂ ਪਹਿਲਾਂ ਵੱਡੀਆਂ ਜੋੜੀਆਂ ਦੇ ਦਿੱਤੀਆਂ ਇਹਨੂੰ ਆਪਾਂ।
ਹਾਂ, ਤੇ ਹੁਣ ਧਰਦੇ ਆ ਪਾਣੀ।
ਰੱਖੀਏ ਜੀ ਦਾਣੇ, ਓ ਸੌਰੀ, ਪਾਣੀ ਰੱਖਦੇ ਆ ਬਈ।
ਹਾਂ, ਪਾਣੀ ਜੀ, ਪਾਣੀ। ਸੌਰੀ, ਅੱਜ ਦਾਣੇ ਧਰਤੇ ਸੀ ਨਾ ਮੈਂ ਆਪ ਖੁਦ।
ਦਾਣੇ ਤੁਸੀਂ ਰੱਖਦੇ ਸੀਗੇ ਹਨਾ, ਦਾਣੇ ਨਾ ਰੱਖਦੇ, ਪਾਣੀ ਆਪਾਂ ਰੱਖਦੇ।
ਹਾਂ, ਅੱਜ ਪਹਿਲੀ ਵਾਰ ਮੈਂ ਆਪ ਦਾਣੇ ਬਣਾ ਕੇ ਸੈਟਿੰਗ ਕਰਕੇ ਆਪ ਖੁਦ ਪਾਏ।
ਦਾਣੇ ਰੱਖੇ ਆਇਓ ਆਇਓ ਆਇਓ। ਹਾਂ, ਅੱਜ ਦਮਨੀ ਨੇ ਪਾਏ ਜਿਵੇਂ ਉਹਨੂੰ ਦੱਸਿਆ ਸੀ ਉਵੇਂ ਕਰਕੇ, ਠੀਕ ਹੈ ਕਿ ਨਹੀਂ?
ਹਾਂ, ਲਓ ਜੀ।
ਤੇ ਜਿਹੜੇ ਹਿਸਾਬ ਦੇ ਹਾਲਾਤ ਹੈ, ਆਇਓ ਆਇਓ ਆਇਓ, ਮੈਨੂੰ ਲੱਗਦਾ ਦਾਣੇ ਇਹਨਾਂ ਨੂੰ ਪਾਉਣੇ ਪਿਆ ਕਰਨਗੇ। ਆਇਓ ਆਇਓ, ਵਿੱਚ ਪਾਇਆ ਟੈਟਰਾਸਾਈਕਲਿਨ ਦਾ ਪਾਊਡਰ।
ਹਾਂ
ਆਇਓ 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 ਆਇਓ, ਇਹਨੂੰ ਐ ਕਰਨਾ, ਆਇਓ ਆਇਓ, ਕੱਲ ਨੂੰ ਚੱਕ ਕੇ ਡੋਲ ਕੇ ਨਵਾਂ ਪਾਣੀ ਧਰ ਦੇਣਾ ਫੋਕਾ।
ਹਾਂ, ਸੱਜਰਾ ਪਾਣੀ ਜਮਾ।
ਹਾਂ, ਟੱਕੇ ਬੈਠੇ ਮੇਰੇ ਸਾਲੇ।
ਹਾਂ,
ਆਇਓ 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 ਪੁੱਤ,
ਤਾਂ ਹੀ ਥੱਲੇ ਤੁਰੇ ਫਿਰਦੇ ਆ।
ਆਇਓ ਆਇਓ, ਪਾਣੀ ਨੂੰ ਵੇਖਦੇ, ਆਇਓ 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 ਆਇਓ,
ਲਓ ਜੀ, ਖੁੱਡਾ ਨੰਬਰ 3 ਵੀ ਲਗਭਗ ਕੰਪਲੀਟ ਹੋ ਗਿਆ ਜੀ।
ਹਾਂ, ਆਇਓ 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 ਆਇਓ, ਦੇਖੀ ਉਹਦੇ, ਆਇਓ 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 ਆਇਓ।
ਲਓ।
ਬਹੁਤ ਮੰਨ ਕੇ ਚੱਲ ਸੋਹਣੇ ਬਣਦੇ ਹੁੰਦੇ ਆ ਕਬੂਤਰ, ਇੱਕ ਹਿਸਾਬ ਤੇ ਨਜ਼ਰ ਲੱਗਣ ਵਾਲਾ ਕੰਮ ਹੋਈ ਜਾਂਦਾ ਇਹਨਾਂ ਨੂੰ, ਜਿਵੇਂ ਝਾੜ ਕੇ ਕਰੀਜ਼ ਪਾ ਕੇ ਪੱਠੇ ਪੱਠੀਆਂ ਤਿਆਰ ਹੋਈ ਜਾਂਦੇ ਨਾ, ਦਿਲ ਨੂੰ ਛੂਹਦਾ ਜਦੋਂ ਦੇਖਦੇ ਆ ਭੈਣ ਚੋ।
ਹਾਂ ਹਾਂ,
ਹੁਣ ਇਹਨਾਂ 'ਚ ਜੀ ਲਾਉਣਾ, ਮੈਂ ਮੰਜਾ ਇੱਥੇ ਉਡਾਉਣਾ, ਮੈਂ ਇਹਨਾਂ ਨੂੰ ਵੇਖਿਆ ਕਰੂੰ ਸਾਰਾ ਦਿਨ ਵੀ ਭੈਣ ਚੋ ਕਬੂਤਰ ਕਿਆ ਬਾਤਾਂ ਨੇ ਆਪਣੇ, ਹਨਾ।
ਹੂੰ ਹੂੰ, ਠੀਕ ਹੈ ਜੀ,
ਹੋਰ ਪਾਸੇ ਸਾਰੇ ਪਾਸੇ ਧਿਆਨ ਪੱਟਣਾ ਹੈ, ਕੱਲੇ ਕਬੂਤਰਾਂ ਦੇ ਕਰਨਾ ਹੈ।
ਪੱਟਣਾ ਪਊਗਾ।
ਆਇਓ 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 ਆਇਓ, ਟਰੇ ਦਾ ਵਿਹਲੀ ਹੈ, ਦੇਖ, ਆਇਓ ਆਇਓ।
ਇਹ ਖਾ ਕੇ ਜੀ ਆ ਗਏ ਬੈਠਕ ਵਾਲੇ ਪਾਸੇ।
ਖੁੱਲ ਜਾ ਸਿਮ ਸਿਮ ਬੈਠ ਵੀ ਆ ਗਏ।
ਖੁੱਲ ਜਾ ਸਿਮ ਸਿਮ। ਬਈ ਮੈਂ ਖੜਦਾ ਬਾਹਰ ਚ।
ਇਹ ਆਇਓ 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 ਆਇਓ, ਇੱਕ ਜੋੜੀ ਵੀ chobber ਨੂੰ ਸੱਚ ਦੇਣੀ ਆ ਆਪਾਂ ਹੋਰ ਕੱਲ ਨੂੰ।
ਇੱਕ ਜੋੜੀ ਉਧਰੋਂ ਦੇਣੀ ਆਪਾਂ, ਉਧਰੋਂ ਉਧਰੋਂ ਦੇਣੀ ਹੈ ਇੱਥੇ।
ਹਾਂ, ਕੱਲ ਨੂੰ ਹੈ ਇੱਥੋਂ ਇੱਥੇ ਵਰਦੀ ਆ। ਲਓ ਜੀ, ਬੈਠ ਕੱਲ ਵੀ ਦਾਣਾ ਪਾਣੀ ਕੰਪਲੀਟ ਹੋ ਗਿਆ, ਕੱਲ ਨੂੰ chobber ਨੂੰ ਜੋੜੀ ਦੇਣੀ ਵੱਡੀ ਉਹ ਬੈਠੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰਾਟੀ ਖਾਏ ਅੱਜ ਦੱਬ ਕੇ, ਉਤੋਂ ਦੀ ਉਹਦੇ ਆਪਣੇ ਮਠਿਆਈ ਮੁਠਿਆਈ, ਗੁਲਾਬ ਜਾਮਣ ਦੀ ਕੜੀ ਧੱਸ ਮੈਂ ਕਾਲੀਆਂ ਜੀਆਂ ਦੀ। ਤੇ ਓਕੇ ਰਿਪੋਰਟਾਂ ਬਸ, ਮੈਂ ਕਿਹਾ ਵਲੌਗ ਦੀ ਐਂਡਿੰਗ ਕਰ ਦਈਏ। ਤੇ ਉਦੋਂ ਪਹਿਲਾਂ ਮੈਨੂੰ ਇੱਕ ਗੱਲ ਯਾਦ ਆ ਗਈ, ਜਿਹੜੇ ਹੋ ਤੇ ਦੋ ਬੱਚੇ ਸਾਹਮਣੇ ਹੋ ਆਲ ਦੇ ਚ, ਉਹ ਦੋਵਾਂ ਚ ਇੱਕ ਬੱਚੇ ਦੀ ਠੱਲ ਡਿੱਗ ਪਈ ਸੀ ਪਹਿਲਾਂ ਲੈ ਕੇ, ਹਨਾ, ਤੇ ਉਹਦੀ ਠੱਲ ਚੱਕੀਏ ਆਪਾਂ ਤੇ ਉਹਦੀ ਠੱਲ ਪਾਈਏ ਬੱਚੇ ਤੇ ਆਪਾਂ ਪੈਰਾਂ 'ਚ। ਖੜ੍ਹ ਜਾ ਇੱਕ ਮਿੰਟ, ਪਤਾ ਸਮਾਨ ਇੱਕ ਤਾਂ ਬਾਹਲਾ ਜ਼ਿਆਦਾ ਪਿਆ ਤੇ ਕੀ ਦੱਸਾਂ ਤੁਹਾਨੂੰ ਮੈਂ। ਮੇਬੀ ਠੱਲ ਉਹਦੀ ਇਹਦੇ 'ਚ ਹੋਊਗੀ, ਖੜ੍ਹ ਜਾਓ, ਦੇਖੀਏ ਆਪਾਂ ਇਹਨੂੰ ਇੱਥੇ ਰੱਖ ਕੇ। ਤੇ ਨਹੀਂ, ਤਜੋਰੀਆਂ 'ਚ ਰੱਖਿਆ ਸੀ ਸਾਂਭ ਸਾਂਭ ਕੇ। ਆਹ ਦੇਖੋ, ਮਿਲ ਗਈ ਠੱਲ। ਓਕੇ ਹੋ ਗਈ ਰਿਪੋਰਟ। ਇੱਕ ਠੱਲ ਹੋਰ ਪਈ ਇਹਦੇ 'ਚ। ਇਹ ਠੱਲ ਆਪਣੇ ਚਿੱਟੀਆਂ ਵਾਲੇ ਕਬੂਤਰ ਦੀ ਲਾਈ ਸੀ ਆਪਾਂ, ਜਿਹੜਾ ਟੈਂਕੀ ਤੇ ਮਰਿਆ ਸੀਗਾ, ਉਹਦੀ ਯਾਦਗਾਰੀ ਠੱਲ ਰੱਖ ਰੱਖੀ ਹੈ। ਤੇ ਆਹ ਵਾਲੀ ਠੱਲ ਬੱਚੇ ਦੇ ਲੈ ਕੇ ਡਿੱਗ ਪਈ ਸੀ, 214 ਨੰਬਰ। ਇਹਦੇ ਦਈਏ ਪਾ, ਉਦੋਂ ਬਾਅਦ ਕਰਦੇ ਹਾਂ ਬਸ ਵਲੌਗ the and. ਹਾਂਜੀ ਪੁੱਤਰੋ, ਆ ਗਏ ਖੁੱਡੇ 'ਚ। ਨਾ ਡਰੋ, ਨਾ ਡਰੋ, ਉਹੀ ਐ ਮੈਂ ਟੋਪੀ ਲਈ ਤੇ ਕੋਟ ਪੈਂਟ ਪਾਇਆ ਮੇਰੇ, ਹੋਰ ਕੀ ਹੋਇਆ ਹੈਗਾ। ਇੱਕ ਤਾਂ ਮੇਰੀ ਆਊਟਫਿਟ ਤੋਂ ਦੇਖ ਕੇ ਡਰ ਜਾਂਦੇ ਮੇਰੇ ਬੱਚੇ। ਚਲੋ ਕੋਈ ਗੱਲ ਨਹੀਂ। ਹਾਂ, ਕਿਹੜੇ ਸ਼ੇਰ ਦੀ ਠੱਲ ਲਈ ਆ ਬਈ ਇਹਨਾਂ ਚੋਂ? ਹਾਂ ਸ਼ੇਰਾ, ਤੇਰੀ ਲਈ ਆ। ਲੈ ਫਿਰ ਆ ਜਾ, ਕਰ ਗਏ ਗਲੀਸ ਤੈਨੂੰ। ਇਹਦੀ ਠੱਲ ਹੈ ਨਹੀਂ ਬਈ ਓਏ। ਇੱਕ ਮਿੰਟ, ਠੱਲ ਪਾ ਦੇ ਇਹਦੀ, ਫਿਰ ਕੰਟੀਨਿਊ ਕਰਦਾ ਤੁਹਾਨੂੰ ਇਹ, ਠੀਕ ਹੈ ਵੀਡੀਓ। ਲਓ ਜੀ, ਚੜ੍ਹਾ ਤੀ ਬੱਚੇ ਤੇ ਠੱਲ 214 ਨੰਬਰ। ਈਜ਼ੀ ਚੜ੍ਹ ਗਈ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਇਹਨੇ ਮਾਰੀ ਬੱਠ ਆਪਣੇ ਇੱਥੇ। ਊਂ ਤਾਂ ਮੈਂ ਲਾਉਣੀ ਨਹੀਂ ਸੀ, ਚੱਲ ਕੱਲ੍ਹ ਨੂੰ ਲਾਉਣਾ ਪਊਗਾ। ਇੰਨੇ ਬਹਾਨੇ ਨਾਲ ਖੁੱਡੇ ਦੀ ਸਫਾਈ ਸਫੂਈ ਕਰਦੇ ਹਾਂ। ਲਓ ਜੀ, ਇਹ ਬੱਚੇ ਆਪਣੇ ਰੋਕਣ ਵਾਲੇ ਆ। ਹਾਂ ਪੁੱਤ, ਚੰਗੀ ਤਰ੍ਹਾਂ ਪਾਲ ਦਿਓ, ਬਸ ਲਾਸਟ ਬੱਚੇ ਪਾਉਣੇ ਆ ਤੁਹਾਡੇ ਤੇ, ਇਹ ਤੋਂ ਬਾਅਦ ਤੁਸੀਂ ਵਿਹਲੇ ਹੀ ਰਹਿਣਾ ਗਾ, ਠੀਕ ਹੈ ਕਿ ਨਹੀਂ? ਆਏ ਥੋੜ੍ਹੇ ਆ ਤੀਜੀ ਝੂਲੀ ਪਾਲੀ ਜਾਂਦੇ ਆ ਵੀ ਆਹ ਕਬੂਤਰ, ਤੁਸੀਂ ਆਪ ਹਿਸਾਬ ਲਾ ਲਓ, ਤੀਜੀ ਝੂਲੀ, ਤੀਜੀ ਝੂਲੀ ਦੇ ਵੀ ਵਧੀਆ ਪਾਲ ਕੇ ਦੇਣਗੇ ਆਪਾਂ ਨੂੰ, ਉਮੀਦ ਹੈਗੀ। ਇੱਕ ਆਹ ਬੱਚਾ ਇਹਦੇ ਨਾਲ ਦਾ chobber ਨੂੰ ਦਿੱਤਾ ਆਪਾਂ ਯਾਰ। ਇਹ ਕਾਂਡਾ ਜਿਹਾ ਕਿਵੇਂ ਲੱਗਦਾ ਥੋੜ੍ਹਾ, ਕੀ ਗੱਲ ਹੈ? ਹੈਂ ਸ਼ੇਰਾ, ਕੀ ਚੱਕਰ ਹੋਇਆ ਤੈਨੂੰ? ਕਿ ਪਾਣੀ ਪੂਣੀ ਦੀ ਘਾਟ ਹੈ? ਇੱਕ ਮਿੰਟ, ਪਾਣੀ ਪੂਣੀ ਚੁੰਝ ਲਵਾ ਕੇ ਦੇਣੀ ਹੈ ਇਹਦੀ। ਲਓ ਬਾਬਿਓ, ਕਰੋ ਚੈੱਕ, ਜਿਹੜੀ ਗੱਲ ਆਪਾਂ ਕਹੀ ਸੀਗੀ ਉਹੀ ਹੋ ਗਈ। ਉਹੀ ਨਿਗਾਹ ਥਾਣੀ ਟੱਪ ਪੈਂਦਾ ਕਈ ਵਾਰ ਤਾਂ ਕਬੂਤਰ ਆਪਣੇ, ਹਾਂ ਵੀ ਕੀ ਹੈ ਚਾਹ ਨੂੰ। ਚੱਲ ਪੁੱਤ ਪੀ, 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 ਪੀ। ਇੱਕ ਮਿੰਟ, ਥੋੜ੍ਹੀ ਜਿਹੀ ਇਹਨੂੰ ਸੈਟਿੰਗ ਚ ਆਵੇ ਨਾ ਇਹਦਾ ਮੂੰਹ, ਇਹਨੂੰ ਪਾਣੀ ਪਿਆ ਕੇ ਦਿਖਾਵਾਂ ਮੈਂ ਇਹਨੂੰ। ਉਹ ਦੇਖੋ, ਥੋੜ੍ਹਾ ਜਿਹਾ ਲਾ ਚੁੰਝ, ਥੋੜ੍ਹਾ ਜਿਹਾ ਆਹ ਔਖਾ ਕੰਮ ਪੁੱਤ। ਆ ਦੇਖੋ, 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 ਚਲ, ਚੱਲ, ਚੱਲ, ਡੱਕ ਲਾ ਸ਼ੇਰਾ, ਡੱਕ ਲਾ, ਡੱਕ ਲਾ, ਡੱਕ ਲਾ। ਤੂੰ ਬੱਸ ਕਰ ਕੰਜਰ ਦਾ, ਸਾਰਾ ਹੀ ਭਰ ਗਿਆ। ਹਾਏ, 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 ਹਾਏ। ਡੱਕ ਕੇ ਪਾਣੀ ਪੀਤਾ ਵੀ ਹੁਣ ਸੁਰਤ ਆਊਗੀ ਬੱਚੇ ਨੂੰ। ਦੇਖੋ ਚੱਕਰ ਕੀ ਹੋ ਗਿਆ, ਮਾਂ ਪਿਓ ਦੇਣੋਂ ਹਟ ਗਏ, ਠੀਕ ਹੈ। ਉਦੋਂ ਬਾਅਦ ਹੁਣ ਬੱਚੇ ਨੂੰ ਦਾਣਿਆਂ ਦਾ ਤਾਂ ਪਤਾ ਹੈ ਵੀ ਦਾਣੇ ਆਹ ਪਏ, ਮਾਂ ਪਿਓ ਇੱਥੇ ਖਾਂਦੇ ਆ, ਤੇ ਪਾਣੀ ਦਾ ਪਤਾ ਨਹੀਂ ਬੱਚੇ ਨੂੰ। ਕਈ ਵਾਰੀ ਬੱਚੇ ਆਈਂ ਮਰ ਜਾਂਦੇ ਆ ਬਾਬਿਓ, ਬਿਨਾਂ ਪਾਣੀ ਤੋਂ ਤਿਹਾਏ ਬੱਚੇ ਮਰ ਜਾਂਦੇ ਆ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਆਪਾਂ ਕਹਿ ਦਿੰਦੇ ਯਾਰ ਬੱਚੇ ਸੁੱਕ ਗਏ, ਬੱਚੇ ਬਿਮਾਰ ਹੋਈ ਜਾਂਦੇ ਆ, ਸੁੱਕ ਸੁੱਕ ਮਰੀ ਜਾਂਦੇ ਆ। ਸੁੱਕ ਸੁੱਕ ਕੇ ਕਿਵੇਂ ਮਰੀ ਜਾਂਦੇ ਆ? ਉਹਨਾਂ ਨੂੰ ਪਾਣੀ ਦਾ ਹੀ ਨਹੀਂ ਪਤਾ ਸੀ ਕਿੱਥੋਂ ਪੀਣਾ ਹੈ। ਮਾਂ ਪਿਓ ਦੇਣੋਂ ਹਟ ਗਏ, ਪਾਣੀ ਬਿਨਾਂ 5, 7, 8 ਦਿਨਾਂ ਬਾਅਦ ਬੱਚੇ ਮਰ ਜਾਣਗੇ, ਹਨਾ। ਉਹ ਬੱਚਾ ਹੁਣ ਉਹੀ ਆਪਾਂ ਤਾਂ ਬੱਚੇ ਦਾ ਆਪਣਾ ਕੋਈ ਮਕਸਦ ਸੀਗਾ ਉਹ ਬੱਚੇ ਕੋਲੇ ਜਾਣ ਦਾ? ਆਪਾਂ ਤਾਂ ਬੱਚੇ ਨੂੰ ਠੱਲ ਪਾਈ ਜਾਂਦੇ ਸੀ। ਉਹੀ ਨਿਗਾਹ ਚੋਂ ਨਿਕਲਿਆ ਯਾਰ, ਮੈਂ ਕਿਹਾ ਬੱਚਾ ਸੁਸਤ ਜਿਹਾ ਕਿਵੇਂ ਲੱਗਦਾ? ਐਂ ਲੱਗਦਾ ਜਿਵੇਂ ਪਾਣੀ ਨਹੀਂ ਪੀਤਾ ਬੱਚੇ ਨੇ। ਉਹੀ ਗੱਲ, ਜਦੋਂ ਚੁੰਝ ਲਵਾਈ ਤੁਹਾਡੇ ਸਾਹਮਣੇ ਤਾਂ ਉਹੀ ਬੱਚਾ ਡੱਕ ਡੱਕ ਪਾਣੀ ਪੀ ਗਿਆ, ਹਨਾ। ਬਾਕੀ ਇਹ ਗੱਲਾਂ ਸਾਰੀਆਂ ਐਕਸਪੀਰੀਅੰਸ ਦੀਆਂ ਬਈ, ਠੀਕ ਹੈ। ਐਂ ਨਹੀਂ ਕੋਈ 1-2 ਸਾਲਾਂ 'ਚ ਜਾਂ ਤੁਹਾਨੂੰ ਮੇਰੇ ਦੱਸੇ ਨਾਲ ਨਹੀਂ ਇਹ ਗੱਲਾਂ ਆਉਣ ਲੱਗਣਗੀਆਂ ਵੀ ਜਿਵੇਂ ਮੈਂ ਕਹੂੰਗਾ ਤੁਸੀਂ ਉਵੇਂ ਕਰਿਆ ਕਰੋਗੇ, ਠੀਕ ਹੈ। ਇਹ ਜਦੋਂ ਤੁਸੀਂ ਗਾਲੋਗੇ ਨਾ ਆਪਦੀ ਜ਼ਿੰਦਗੀ ਦੇ 8-10 ਸਾਲ, ਉਦੋਂ ਤੁਹਾਨੂੰ ਆਪੇ ਸਾਰਾ ਕੁਝ ਪਤਾ ਲੱਗ ਜੂਗਾ ਵੀ ਐਂ ਹੁੰਦਾ, ਐਂ ਹੁੰਦਾ। 1-2 ਸਾਲਾਂ 'ਚ ਜੇ ਤੁਸੀਂ ਆਖੋ ਮੈਂ ਦੇਖ ਦੇਖ ਕੇ ਸਿੱਖ ਜਾਂ, ਦੇਖ ਕੇ ਨਹੀਂ ਸਿੱਖਿਆ ਜਾਂਦਾ, ਕਰ ਕਰਕੇ ਸਿੱਖਿਆ ਜਾਂਦਾ ਹੁੰਦਾ ਬਈ, ਠੀਕ ਹੈ। ਦੇਖ ਕੇ ਥੋੜ੍ਹਾ ਜਿਹਾ ਆਪਾਂ ਨੂੰ ਰਾਹ ਮਿਲ ਜਾਂਦਾ ਚੀਜ਼ ਦਾ ਵੀ ਆਪਾਂ ਐਂ ਜੇ ਐਂ ਕਰਗੇ, ਪਰ ਜੇ ਆਪਾਂ ਕਰਾਂਗੇ ਪ੍ਰੈਕਟੀਕਲ 'ਚ ਸਾਰੀਆਂ ਚੀਜ਼ਾਂ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ। ਬਾਕੀ ਬਾਈ ਗੋਰੇ ਕੋਲੇ ਚੱਲ ਕੇ ਆਉਣਾ ਆਪਾਂ, ਹਨਾ, ਉੱਥੇ ਇੱਕ ਵਧੀਆ ਵੀਡੀਓ ਸ਼ੂਟ ਕਰਕੇ ਆਉਣੀ ਸਪੈਸ਼ਲ ਤੁਹਾਡੇ ਵਾਸਤੇ, ਹਨਾ। ਇੰਟਰਵਿਊ ਨਹੀਂ, ਬਸ ਉਹੀ ਇਕੱਲੀ ਵੀਡੀਓ ਸ਼ੂਟ ਕਰਨੀ ਆ ਨਾਰਮਲ ਜਿਹੀ, ਮਾੜੀਆਂ ਮੋਟੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ। ਇੱਕ ਵੱਡੀ ਵੀਡੀਓ ਸਪੈਸ਼ਲ ਫੇਰ ਲੈ ਕੇ ਆਵਾਂਗੇ। ਬਾਈ ਨਾਲ ਹੋਈ ਸੀ ਗੱਲਬਾਤ ਮੇਰੀ, ਕਹਿੰਦਾ ਤੁਸੀਂ ਆ ਕੇ ਜਾਇਓ ਇੱਥੇ, ਫੇਰ ਗੱਲਾਂ ਬਾਤਾਂ ਕਰਦੇ ਆਂ, ਕਹਿੰਦਾ ਆਪਾਂ ਫੇਰ ਦੱਸੂ, ਕਹਿੰਦਾ ਤੁਹਾਨੂੰ ਦੇਊਂ ਕੋਈ ਗੁਣ। ਮੈਂ ਕਿਹਾ ਚੱਲ ਕੋਈ ਗੁਣ ਲੈ ਅੱਗੇ। ਤੇ ਗੋਰੇ ਬਾਈ ਤੋਂ ਬਹੁਤ ਨੌਲੇਜ ਮਿਲੀ ਆਪਾਂ ਨੂੰ, ਹਨਾ ਯਾਰ। ਆਪਾਂ ਆਈਡਲ ਮੰਨਦੇ ਆ ਉਹ ਬੰਦੇ ਨੂੰ ਆਪਣਾ, ਵੱਡਾ ਭਰਾ ਹੈ ਮੇਰਾ ਉਹ ਗੋਰਾ ਗੁਰੂ ਸਰ। ਤੇ ਕਬੂਤਰਬਾਜੀ ਦਾ ਹਨਾ ਵਧੀਆ ਪਲੇਅਰ ਹੈ, ਇੱਕ ਸਟਾਰ ਪਲੇਅਰ ਹੈ ਮੇਰੀਆਂ ਨਜ਼ਰਾਂ 'ਚ ਤਾਂ, ਕਹਿਣ ਦਾ ਭਾਵ ਹੈ। ਇੱਕ ਯਾਰ ਆਪਣੇ ਇਹ ਬੱਚੇ ਨੇ ਵੀ ਨਹੀਂ ਪਾਣੀ ਪੀਤਾ ਲੱਗਦਾ, ਇੱਧਰ ਮੈਨੂੰ ਬੈਠਕ 'ਚ ਆਇਆ ਸੀ, ਮੈਂ ਕਿਹਾ ਇਹਦੀ ਵੀਡੀਓ ਕੈਪਚਰ ਕਰੀਏ ਆਪਾਂ ਮਾੜੀ ਜਿਹੀ, ਹਨਾ। ਇੱਕ ਮਿੰਟ ਦੇਖੀਏ ਜੋ ਕਿ ਇਹਨੂੰ। ਲਓ, ਬਣ ਗਈ ਨਾ ਉਹੀ ਗੱਲ। ਤੁਹਾਡੇ ਸਾਹਮਣੇ ਬੱਚਾ ਡਕਾਤਾ ਕਿ ਨਹੀਂ ਪਾਣੀ ਨਾਲ? ਆ ਦੇਖੋ। ਚੱਲ ਰਹਿਣ ਦੇ, ਹੁਣ ਤਾਂ ਕਿਉਂ ਹਿਲਾਉਣਾ ਹੈਗਾ। ਪਾਣੀ ਦਾ ਐਸੀ ਸੂਈ ਬੱਚੇ ਨੂੰ ਵੀ ਦੇਖ ਲਿਆ ਸੀ ਮੈਂ ਆ ਕੇ, ਊਈਂ ਨਿਗਾਹ ਪੈ ਗਈ ਮੇਰੀ। ਮੈਂ ਬੱਚੇ ਦੀ ਨਾ ਡਾਰੀ ਤੋਂ ਪਤਾ ਲੱਗ ਜਾਂਦਾ ਹੈ, ਹਲਕਾ ਹੋ ਜਾਂਦਾ ਹੈ, ਥੱਲੋਂ ਹੱਡੀ ਸੁੱਕਦੀ ਹੈ ਤੇ ਫੰਗ ਆਏ ਮਾਰਦਾ ਪੀ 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 ਪੀ, ਇਹ ਬੱਚਾ ਨਾ ਫੁੱਲ ਵਰਗਾ ਹੋ ਗਿਆ। ਤੇ ਹੁਣ ਤੁਹਾਡੇ ਸਾਹਮਣੇ ਮੂੰਹ ਲਵਾਇਆ ਤੇ ਬੱਚੇ ਨੇ ਪਾਣੀ ਪੀਤਾ ਤੇ ਲੈ ਸੈੱਟ ਵੈਟ ਹੋ ਕੇ ਬਹਿ ਗਿਆ। ਬਸ ਇੱਕ ਦੋ ਵਾਰੀ ਪਿਆਉਣਾ ਪਊਗਾ, ਰੋਜ਼ ਰੋਜ਼ ਨਹੀਂ ਪਿਆਉਣਾ ਪੈਂਦਾ ਬਾਬਿਓ, ਸਿਰਫ ਇੱਕ ਦੋ ਵਾਰੀ ਪਿਆਉਣਾ ਪਾਣੀ ਬਸ। ਇੱਕ ਦੋ ਵਾਰੀ ਜਦੋਂ ਇਹਨਾਂ ਨੂੰ ਭਾਂਡੇ ਚੋਂ ਪਾਣੀ ਪਿਆ ਤਾ, ਇਹਦੇ ਇੰਨੇ ਕੁ ਅਕਲਮੰਦ ਜਾਨਵਰਾਂ ਨੂੰ ਪਤਾ ਲੱਗ ਜੂਗਾ ਵੀ ਹੋ ਤੇ ਸਾਡਾ ਪਾਣੀ। ਹੁਣ ਅੱਜ ਪਿਆ ਤਾ ਹੋਵੇ ਢੀਮੀ ਦਾ, ਕੱਲ੍ਹ ਨੂੰ ਆਪੇ ਪੀਊਗਾ, ਜੇ ਨਾ ਪੀਤਾ ਕੱਲ੍ਹ ਨੂੰ ਫੇਰ ਪਿਆਵਾਂਗੇ ਤੇ ਪਰਸੋਂ ਆਪੇ ਪੀ ਲੂਗਾ ਇਹ। ਠੀਕ ਆ ਬਾਬਿਓ, ਬਸ ਆਹੀ ਗੱਲਾਂ ਹੁੰਦੀਆਂ ਛੋਟੀਆਂ ਛੋਟੀਆਂ ਯਾਰ, ਨਿਗਾਹ ਰੱਖਣ ਵਾਲੀਆਂ, ਸਵਾਦ ਆਈ ਜਾਂਦਾ।